ਜੀਵਨ ਨਗਰ ਦਾ ਜੋ ਘਟਨਾਕ੍ਰਮ ਵਾਪਰਿਆ, ਉਹਦੇ ਬਾਰੇ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਹੀ ਇਹ ਜ਼ਮੀਨ ਖਰੀਦੀ ਗਈ ਔਰ ਉਹ ਜ਼ਮੀਨ ਇੱਕ ਸੌ ਮਰਬਾ ਜ਼ਮੀਨ ਰਾਖਵੀਂ ਰੱਖੀ ਗਈ, ਜੋ ਲੋੜਵੰਦ ਔਰ ਗਰੀਬਾਂ ਦੇ ਵਿੱਚ ਵੰਡੀ ਗਈ ਸਿੱਖਾਂ ਦੇ ਵਿੱਚ, ਜਿਹਦੇ ਵਿੱਚੋਂ ਚਾਲੀ ਮਰਬੇ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਵੰਡੇ ਔਰ ਦਸ ਮਰਬੇ ਜ਼ਮੀਨ ਸਤਿਗੁਰੂ ਜਗਜੀਤ ਸਿੰਘ ਜੀ ਨੇ ਅਹ, ਗਰੀਬ ਸਿੱਖਾਂ ਵਿੱਚ ਵੰਡੀ। ਜੋ ਔਨ the record ਗੱਲਾਂ ਨੇ, ਮੈਂ ਜ਼ਬਾਨੀ ਕਲਾਮੀ ਨਹੀਂ ਕਰਨਾ ਚਾਹੁੰਦਾ। ਜਿਨ੍ਹਾਂ ਲੋਕਾਂ ਨੇ ਇਹ ਸਾਰੇ ਘਟਨਾਕ੍ਰਮ ਨੂੰ ਅੰਜਾਮ ਦਿੱਤਾ, ਉਹਨਾਂ ਦਾ ਕੋਈ ਵੀ ਲੈਗਾ ਦੇਗਾ ਉਸ ਜ਼ਮੀਨ ਦੇ ਨਾਲ ਨਹੀਂ ਹੈਗਾ, ਕੋਈ ਸਬੰਧ ਨਹੀਂ ਹੈਗਾ। ਕਿਤੇ ਵੀ ਆਲ ਓਵਰ ਇੰਡੀਆ ਜਾਂ ਦੇਸ਼ ਵਿਦੇਸ਼ ਕਿਤੇ ਵੀ ਕੋਈ ਸੇਵਾ ਸਮਿਤੀ ਨਹੀਂ ਬਣਾਈ ਗਈ, ਕਿਤੇ ਕੋਈ ਟਰਸਟ ਨਹੀਂ ਬਣਾਇਆ ਗਿਆ। ਸਾਰਾ ਕੁਝ ਲੋਹ ਲੰਗਰ ਗੁਰਦੁਆਰਾ ਸ਼੍ਰੀ ਭੈਣੀ ਸਾਹਿਬ ਦੇ ਨਾਂ ਤੇ ਮੌਜੂਦ ਹੁੰਦਾ, ਜੋ ਕੁਝ ਵੀ ਹੁੰਦਾ ਹੈ। ਅਹ ਮੈਂ ਸੂਬਾ ਬਲਵਿੰਦਰ ਸਿੰਘ, ਨਾਮਧਾਰੀ ਪੰਥ ਦੇ ਮੁੱਖ ਕੇਂਦਰ ਗੁਰਦੁਆਰਾ ਸ਼੍ਰੀ ਭੈਣੀ ਸਾਹਿਬ ਤੋਂ ਐਜ਼ ਏ ਮੈਨੇਜਰ, ਮੁੱਖ ਸੇਵਾਦਾਰ ਦੇ ਤੌਰ ਤੇ ਮੈਂ ਸੇਵਾ ਨਿਭਾ ਰਿਹਾ। ਅੱਜ ਤੁਹਾਡੇ ਪ੍ਰੈਸ ਦੇ ਰੂਬਰੂ ਹੋਣ ਦਾ ਅਵਸਰ ਇਸ ਕਰਕੇ ਬਣਿਆ ਕਿ ਗਿਆਰਾਂ ਅਗਸਤ ਕੋ ਜੋ ਸ਼੍ਰੀ ਜੀਵਨ ਨਗਰ ਸਿਰਸਾ ਵਿਖੇ ਘਟਨਾਕ੍ਰਮ ਹੋਇਆ, ਗੋਲੀਕਾਂਡ ਹੋਇਆ, ਜਿਹਦੇ ਵਿੱਚ ਬੇਦੋਸ਼ੇ ਔਰ ਨਿਹੱਥੇ ਲੋਕਾਂ ਦੇ ਉੱਤੇ ਫਾਇਰਿੰਗ ਕਰਕੇ, ਅੰਧਾਧੁੰਦ ਗੋਲੀਆਂ ਚਲਾ ਕੇ ਉਹਨਾਂ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕੀਤਾ ਗਿਆ, ਜੋ ਅਜੇ ਵੀ ਹਸਪਤਾਲਾਂ ਦੇ ਵਿੱਚ ਵੱਖ-ਵੱਖ ਇਲ- ਜੇਰੇ ਇਲਾਜ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਨੇ। ਉਸ ਦੇ ਸੰਬੰਧ ਵਿੱਚ ਮੈਂ ਕੁਝ ਗੱਲਾਂ ਸਪਸ਼ਟ ਕਰਨੀਆਂ ਚਾਹੁੰਦਾ ਕਿ ਆਲ ਓਵਰ ਇੰਡੀਆ ਨਹੀਂ, ਪੂਰੇ ਸੰਸਾਰ ਦੇ ਵਿੱਚ ਨਾਮਧਾਰੀ ਪੰਥ ਦਾ ਇੱਕੋ ਇੱਕ ਮੁੱਖ ਕੇਂਦਰ ਹੈ, ਜੋ ਸਤਿਗੁਰੂ ਰਾਮ ਸਿੰਘ ਜੀ ਨੇ ਬਾਰਾਂ ਅਪ੍ਰੈਲ ਅਠਾਰਾਂ ਸੌ ਸਤਵੰਜਾ ਨੂੰ ਸਥਾਪਿਤ ਕੀਤਾ ਪੰਜਾਬ ਦੇ ਅੰਦਰ, ਜ਼ਿਲ੍ਹੇ ਲੁਧਿਆਣੇ ਦੇ ਅੰਦਰ ਗੁਰਦੁਆਰਾ ਸ਼੍ਰੀ ਭੈਣੀ ਸਾਹਿਬ। ਉਹੀ ਗੱਦੀ ਸਤਿਗੁਰੂ ਰਾਮ ਸਿੰਘ ਤੋਂ ਚੱਲੀ ਆਉਂਦੀ ਹੈ। ਗੱਦੀ ਦੇ ਉੱਤੇ ਬੈਠਣ ਵਾਲੇ ਸਤਿਗੁਰੂ ਸਾਹਿਬਾਨ ਵੱਖ-ਵੱਖ ਸਮੇਂ ਬਦਲਦੇ ਗਏ, ਲੇਕਿਨ ਜਿਹੜੀਆਂ ਗੁਰਦੁਆਰਾ ਸਾਹਿਬ ਦੀਆਂ ਜਾਇਦਾਦਾਂ ਸਨ, ਜ਼ਮੀਨਾਂ ਸਨ, ਧਰਮਸ਼ਾਲਾਵਾਂ ਸਨ, ਗੁਰਦੁਆਰੇ ਸਨ, ਚਾਹੇ ਉਹ ਦੇਸ਼ ਹੋ- ਵਿੱਚ ਹੋਣ, ਚਾਹੇ ਉਹ ਵਿਦੇਸ਼ ਵਿੱਚ ਹੋਣ, ਉਹ ਜਿਹੜਾ ਵੀ ਜੋ ਸ਼ਖਸੀਅਤ ਗੁਰਗੱਦੀ ਤੇ ਸੁਭਾਇਮਾਨ ਹੁੰਦੀ ਰਹੀ, ਉਹਨਾਂ ਦੇ ਨਾਂ ਤੇ ਟਰਾਂਸਫਰ ਹੁੰਦੀ ਰਹੀ, ਉਹਨਾਂ ਨੂੰ ਜਾਂਦੀ ਰਹੀ। ਬੇਸ਼ੱਕ ਸਤਿਗੁਰੂ ਪ੍ਰਤਾਪ ਸਿੰਘ ਜੀ ਤੋਂ ਬਾਅਦ ਸਤਿਗੁਰੂ ਜਗਜੀਤ ਸਿੰਘ ਔਰ ਨਾਮਧਾਰੀ ਪੰਥ ਦੇ ਮੌਜੂਦਾ ਮੁਖੀ ਔਰ ਗੱਦੀ ਨਸ਼ੀਨ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਹਨ, ਹੁਣ ਉਹਨਾਂ ਦੇ ਨਾਂ ਹੈ।
ਜੀਵਨ ਨਗਰ ਦਾ ਜੋ ਘਟਨਾਕ੍ਰਮ ਵਾਪਰਿਆ, ਉਹਦੇ ਬਾਰੇ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਹੀ ਇਹ ਜ਼ਮੀਨ ਖਰੀਦੀ ਗਈ ਔਰ ਉਹ ਜ਼ਮੀਨ ਇੱਕ ਸੌ ਮਰਬਾ ਜ਼ਮੀਨ ਰਾਖਵੀਂ ਰੱਖੀ ਗਈ, ਜੋ ਲੋੜਵੰਦ ਔਰ ਗਰੀਬਾਂ ਦੇ ਵਿੱਚ ਵੰਡੀ ਗਈ ਸਿੱਖਾਂ ਦੇ ਵਿੱਚ, ਜਿਹਦੇ ਵਿੱਚੋਂ ਚਾਲੀ ਮਰਬੇ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਵੰਡੇ ਔਰ ਦਸ ਮਰਬੇ ਜ਼ਮੀਨ ਸਤਿਗੁਰੂ ਜਗਜੀਤ ਸਿੰਘ ਜੀ ਨੇ ਵੀ ਅਹ, ਗਰੀਬ ਸਿੱਖਾਂ ਵਿੱਚ ਵੰਡੀ। ਜੋ ਔਨ the record ਗੱਲਾਂ ਨੇ, ਮੈਂ ਜ਼ਬਾਨੀ ਕਲਾਮੀ ਨਹੀਂ ਕਰਨਾ ਚਾਹੁੰਦਾ। ਔਰ ਸ੍ਰੀ ਜੀਵਨ ਨਗਰ ਦੀ ਉਹ ਜ਼ਮੀਨ ਜਿਸ ਨੂੰ ਲੈ ਕੇ ਵਿਵਾਦ ਦਾ ਮੁੱਖ ਕਾਰਨ ਬਣਿਆ, ਜਿਨ੍ਹਾਂ ਲੋਕਾਂ ਨੇ ਇਹ ਸਾਰੇ ਘਟਨਾਕ੍ਰਮ ਨੂੰ ਅੰਜਾਮ ਦਿੱਤਾ, ਜਿਸ ਤਰ੍ਹਾਂ ਮੈਂ ਪਹਿਲਾਂ ਸਪਸ਼ਟ ਕਰ ਚੁੱਕਾ ਕਿ ਇੱਕੋ ਹੀ ਇੱਕ ਕੇਂਦਰ ਹੈ ਨਾਮਧਾਰੀ ਪੰਥ ਦਾ, ਨਾਮਧਾਰੀ ਸੰਪਰਦਾਇ ਦਾ, ਉਹ ਹੈ ਗੁਰਦੁਆਰਾ ਸ਼੍ਰੀ ਭੈਣੀ ਸਾਹਿਬ। ਵੱਖ-ਵੱਖ ਇਲਾਕਿਆਂ ਵਿੱਚ, ਭਾਰਤ ਵਿੱਚ ਜਾਂ ਭਾਰਤ ਤੋਂ ਬਾਹਰ ਦੇਸ਼ ਵਿਦੇਸ਼ ਵਿੱਚ ਜਿੰਨੇ ਵੀ ਸੈਂਟਰ ਨੇ, ਉਹ ਨਾਮਧਾਰੀ ਗੁਰਦੁਆਰਾ ਸ਼੍ਰੀ ਭੈਣੀ ਸਾਹਿਬ ਦੇ ਅਧੀਨ ਨੇ। ਉੱਥੋਂ ਹੀ ਜੋ ਹੁਕਮ, ਜੋ ਗੁਰਗੱਦੀ ਤੇ ਸੁਭਾਇਮਾਨ ਸਤਿਗੁਰੂ ਸਾਹਿਬਾਨ ਹੁੰਦੇ ਨੇ, ਉਹਨਾਂ ਦੇ ਹੁਕਮ ਅਨੁਸਾਰ ਸਾਰੀ ਕਾਰਵਾਈ ਉੱਥੋਂ ਹੀ ਚੱਲਦੀ ਹੈ। ਲੇਕਿਨ ਜ਼ਿਲ੍ਹਾ ਸਿਰਸਾ ਦੇ ਵਿੱਚ ਜੀਵਨ ਨਗਰ ਦੇ ਵਿੱਚ ਕੁਝ ਦਿਨ ਪਹਿਲਾਂ ਜੋ ਕੁਝ ਵੀ ਪ੍ਰੈਸ ਦੀ ਮੌਜੂਦਗੀ ਵਿੱਚ ਗੱਲਾਂ ਪਹਿਲਾਂ ਹੋ ਵੀ ਚੁੱਕੀਆਂ ਹੋਣਗੀਆਂ, ਜਿਨ੍ਹਾਂ ਲੋਕਾਂ ਨੇ ਇਹ ਸਾਰੇ ਘਟਨਾਕ੍ਰਮ ਨੂੰ ਅੰਜਾਮ ਦਿੱਤਾ, ਉਹਨਾਂ ਦਾ ਕੋਈ ਵੀ ਲੈਗਾ ਦੇਗਾ ਉਸ ਜ਼ਮੀਨ ਦੇ ਨਾਲ ਨਹੀਂ ਹੈਗਾ, ਕੋਈ ਸੰਬੰਧ ਨਹੀਂ ਹੈਗਾ। ਕਿਤੇ ਵੀ ਆਲ ਓਵਰ ਇੰਡੀਆ ਜਾਂ ਦੇਸ਼ ਵਿਦੇਸ਼ ਕਿਤੇ ਵੀ ਕੋਈ ਸੇਵਾ ਸਮਿਤੀ ਨਹੀਂ ਬਣਾਈ ਗਈ, ਕਿਤੇ ਕੋਈ ਟਰਸਟ ਨਹੀਂ ਬਣਾਇਆ ਗਿਆ। ਸਾਰਾ ਕੁਝ ਲੋਹ ਲੰਗਰ ਗੁਰਦੁਆਰਾ ਸ਼੍ਰੀ ਭੈਣੀ ਸਾਹਿਬ ਦੇ ਨਾਂ ਤੇ ਮੌਜੂਦ ਹੁੰਦਾ, ਜੋ ਕੁਝ ਵੀ ਹੁੰਦਾ। ਲੇਕਿਨ ਕੁਝ ਮੁੱਠੀ ਭਰ ਲੋਕਾਂ ਨੇ ਇਹ ਗੱਲ ਇਕੱਠਿਆਂ ਹੋ ਕੇ ਕੋਈ ਸੇਵਾ ਸਮਿਤੀ ਬਣਾ ਲਈ ਔਰ ਉਹ ਕਹਿੰਦੇ ਨੇ ਕਿ ਕੁਝ ਸਮਾਂ ਪਹਿਲਾਂ ਜੋ ਮੌਜੂਦਾ ਸਤਿਗੁਰੂ ਉਦੇ ਸਿੰਘ ਜੀ ਨੇ, ਉਹਨਾਂ ਦੀ ਮਾਤਾ ਬੇਬੇ ਦਲੀਪ ਕੌਰ ਜੀ ਨੇ ਇਹ ਜ਼ਮੀਨ ਸੇਵਾ ਸਮਿਤੀ ਜੀਵਨ ਨਗਰ ਦੇ ਨਾਂ ਗਿਰਵੀ ਰੱਖ ਦਿੱਤੀ ਦੋ ਹਜ਼ਾਰ ਉਨੱਤੀ ਤੱਕ। ਵੇਖਣ ਵਾਲੀ ਗੱਲ ਇਹ ਹੈ ਕਿ ਬੇਬੇ ਦਲੀਪ ਕੌਰ ਸਤਿਗੁਰੂ ਪ੍ਰਤਾਪ ਸਿੰਘ ਦੇ ਨੂੰਹ ਸਨ ਔਰ ਸ੍ਰੀ ਸਤਿਗੁਰੂ ਜਗਜੀਤ ਸਿੰਘ ਛੋਟੇ ਭਰਾਤਾ ਮਹਾਰਾਜ ਵੀਰ ਸਿੰਘ ਦੀ ਧਰਮ ਪਤਨੀ ਸਨ। ਉਹਨਾਂ ਨੂੰ ਕਿਸੇ ਕੋਲ ਜ਼ਮੀਨ ਗਿਰਵੀ ਰੱਖਣ ਦੀ ਕੀ ਲੋੜ ਹੈਗੀ ਹੈ, ਕੀ ਜ਼ਰੂਰਤ ਪੈ ਗਈ ਸੀ? ਲੇਕਿਨ ਸਮਾਂ ਇਸ ਤਰ੍ਹਾਂ ਦਾ ਆਇਆ, ਇਹਨਾਂ ਲੋਕਾਂ ਨੇ ਬੇਬੇ ਜੀ ਨੂੰ ਵੀ ਇੱਕ ਬੰਦੀ ਬਣਾ ਕੇ ਉੱਥੇ ਰੱਖਿਆ ਗਿਆ, ਕਿਡਨੈਪ ਕਰਕੇ ਰੱਖਿਆ ਗਿਆ ਔਰ ਕਿਡਨੈਪ ਕਰਕੇ ਬੇਬੇ ਜੀ ਤੋਂ ਜ਼ਬਰਦਸਤੀ ਕੁਝ ਗੱਲਾਂ ਇਹ ਲਿਖਵਾਈਆਂ ਗਈਆਂ ਕਿ ਅਸੀਂ ਇਸ ਤਰ੍ਹਾਂ ਕਰਨਾ ਚਾਹੁੰਦੇ ਹਾਂ, ਅਸੀਂ ਇਸ ਤਰ੍ਹਾਂ ਕਰਨਾ ਚਾਹੁੰਦੇ ਹਾਂ। ਉਹਦਾ ਹੀ ਅੰਜਾਮ ਇਹ ਲੋਕ ਭੁਗਤ ਰਹੇ ਨੇ। ਜ਼ਮੀਨਾਂ ਜਾਇਦਾਦਾਂ ਕੇਵਲ ਤੇ ਕੇਵਲ ਨਾਮਧਾਰੀ ਪੰਥ ਦੀਆਂ, ਨਾਮਧਾਰੀ ਦਰਬਾਰ ਦੀਆਂ, ਲੋਹ ਲੰਗਰ ਗੁਰਦੁਆਰਾ ਸ਼੍ਰੀ ਭੈਣੀ ਸਾਹਿਬ ਦੀਆਂ ਨੇ। ਜਿਹੜੇ ਲੋਕ ਉੱਥੇ ਧਾੜਵੀ ਬਣ ਕੇ, ਲੁਟੇਰੇ ਬਣ ਕੇ, ਹਮਲਾਵਰ ਬਣ ਕੇ ਬੈਠੇ, ਜਿਨ੍ਹਾਂ ਲੋਕਾਂ ਨੇ ਇਹ ਕੁਝ ਕੀਤਾ, ਇਹ ਸਾਰੇ ਘਟਨਾਕ੍ਰਮ ਨੂੰ ਅੰਜਾਮ ਦਿੱਤਾ, ਇਹ ਕਰਤੂਤ ਕੀਤੀ, ਉਹਨਾਂ ਦਾ ਦੂਰ ਦਾ ਵੀ ਲਾਗੇ ਦੇਗੇ ਦਾ ਕੋਈ ਸਬੰਧ ਨਹੀਂ।
ਜੇ ਉਹ ਗੱਲਾਂ ਕਰਦੇ ਨੇ ਕਿ ਠਾਕਰ ਦਲੀਪ ਸਿੰਘ ਨੇ ਇਹ ਡੇਰਾ ਜੀਵਨ ਨਗਰ ਚਲਾ ਰਹੇ ਸੀਗੇ, ਮੈਂ ਸਪਸ਼ਟ ਕਰਨਾ ਚਾਹੁੰਦਾ, ਠਾਕਰ ਦਲੀਪ ਸਿੰਘ ਅੱਜ ਤੋਂ ਲੈ ਕੇ ਅੱਠ ਸਾਲ ਹੋ ਗਏ ਨੇ ਲਗਾਤਾਰ, ਅੱਠ ਨੌਂ ਸਾਲ ਤੋਂ ਲਗਾਤਾਰ ਉਹ ਭਾਰਤ ਵਿੱਚ ਨਹੀਂ ਹੈਗੇ, ਉਹ ਵਿਦੇਸ਼ ਵਿੱਚ ਨੇ। ਪਤਾ ਨਹੀਂ ਉਹ ਕਿਸ ਦੇਸ਼ ਵਿੱਚ ਨੇ, ਜਰਮਨ 'ਚ ਨੇ ਜਾਂ ਅਮਰੀਕਾ 'ਚ ਨੇ ਜਾਂ ਕੈਨੇਡਾ 'ਚ, ਸਾਨੂੰ ਕੋਈ ਪਤਾ ਨਹੀਂ। ਉਹ ਦੇਸ਼ ਵਿੱਚੋਂ, ਕਿਉਂਕਿ ਉਹ ਇਹਨਾਂ ਗੱਲਾਂ ਦਾ ਸ਼ਿਕਾਰ ਹੋ ਗਏ। ਪਹਿਲਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਗੁਰਦੁਆਰਾ ਸ਼੍ਰੀ ਭੈਣੀ ਸਾਹਿਬ ਦੇ ਨਜ਼ਦੀਕ ਕਟਾਣੀ ਸਰਦਾਰ ਅਵਤਾਰ ਸਿੰਘ ਤਾਰੀ ਹੋਰਾਂ ਦਾ ਕਤਲ ਹੋਇਆ। ਉਸ ਕਤਲ ਵਿੱਚ ਐਫ ਆਈ ਆਰ ਦੇ ਵਿੱਚ ਉਹਨਾਂ ਦਾ ਬਾਏ ਨੇਮ ਉਹਨਾਂ ਦੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਹੈ। ਪਹਿਲਾਂ ਤੋਂ ਲੈ ਕੇ ਇਹੋ ਜਿਹੀਆਂ ਅਪਰਾਧਿਕ ਘਟਨਾਕ੍ਰਮ ਨੂੰ ਅੰਜਾਮ ਦੇਣ ਦੇ ਵਿੱਚ ਉਹ ਬੜੇ ਮਾਹਰ ਨੇ। ਇੱਕ ਪਾਸੇ ਹੁਣ ਕਹਿ ਰਹੇ ਨੇ ਪ੍ਰੈਸ ਕਾਨਫਰੰਸ ਕਰਾਂ ਕਰਕੇ ਜਾਂ ਉਹ ਔਨ ਵੀਡੀਓ ਕਾਲ ਕਰਕੇ ਵੀ ਕਹਿੰਦੇ ਨੇ, ਮੇਰਾ ਇਹਨਾਂ ਗੱਲਾਂ ਨਾਲ ਮੈਂ ਸਭ ਕੁਝ ਤਿਆਗ ਦਿੱਤਾ ਹੈ, ਮੈਂ ਸਭ ਕੁਝ ਛੱਡ ਦਿੱਤਾ ਹੈ, ਮੈਂ ਕੁਝ ਵੀ ਨਹੀਂ ਚਾਹੁੰਦਾ ਹੈਗਾ। ਜੇ ਛੱਡ ਦਿੱਤਾ ਤੇ ਫਿਰ ਇਹਨਾਂ ਗੱਲਾਂ ਨੂੰ ਕਰਨ ਦੀ ਕੀ ਲੋੜ ਹੈ? ਫਿਰ ਸਪਸ਼ਟ ਦੱਸ ਦੇਣ ਵੀ ਇਹ ਨਾਮਧਾਰੀ ਦਰਬਾਰ ਦੀਆਂ ਜਾਇਦਾਦਾਂ ਨੇ, ਨਾਮਧਾਰੀ ਦਰਬਾਰ ਦੀਆਂ ਜ਼ਮੀਨਾਂ ਨੇ, ਮੇਰਾ ਇਹਦੇ ਨਾਲ ਦੂਰ ਨੇੜੇ ਦਾ ਕੋਈ ਤਾਲੁਕਾਤ ਨਹੀਂ ਹੈਗਾ, ਮੇਰਾ ਕੋਈ ਦੂਰ ਨੇੜੇ ਦਾ ਲਾਭ ਵਾਸਤਾ ਨਹੀਂ ਹੈਗਾ। ਲੇਕਿਨ ਉਹਨਾਂ ਦੀ ਇਹ ਸਾਰੇ ਘਟਨਾਕ੍ਰਮ ਦੇ ਪਿੱਛੇ ਉਹਨਾਂ ਦੀ ਸੋਚ ਕੰਮ ਕਰਦੀ ਹੈ। ਉਹਨਾਂ ਦੀ ਕਹਿਣ ਦੇ, ਉਹਨਾਂ ਦੇ ਇਸ਼ਾਰੇ ਤੇ ਇਹ ਲੋਕ ਧਾੜਵੀ ਬਣ ਕੇ, ਲੁਟੇਰੇ ਬਣ ਕੇ ਇੱਥੇ ਬੈਠੇ ਨੇ, ਜਿਨ੍ਹਾਂ ਨੇ ਇਹ ਸਾਰਾ ਜਿਹੜਾ ਸੀ ਨਾ, ਮੈਂ ਜਿਸ ਤਰ੍ਹਾਂ ਤਾਣਾ ਬਾਣਾ ਬੁਣ ਕੇ ਤੇ ਆਪ ਇਸ ਜਗ੍ਹਾ ਤੇ ਕਾਬਜ ਹੋਣ ਦਾ ਯਤਨ ਕਰ ਰਹੇ ਨੇ। ਲੇਕਿਨ ਇਹ ਹੋ ਨਹੀਂ ਸਕੇਗਾ ਕਦੀ ਵੀ। ਜਿਹੜੀਆਂ ਗੁਰੂ ਘਰ ਦੀਆਂ ਜਾਇਦਾਦਾਂ ਨੇ, ਉਹ ਗੁਰੂ ਘਰ ਕੋਲ ਹੀ ਜਾਣਗੀਆਂ, ਗੁਰੂ ਘਰ ਕੋਲ ਜਾਣਗੀਆਂ। ਉਸ ਤੋਂ ਬਾਅਦ ਐਸੇ ਘਟਨਾਕ੍ਰਮ ਵਾਪਰੇ, ਜਿਸ ਤਰ੍ਹਾਂ ਮੈਂ ਪਹਿਲਾਂ ਸਪਸ਼ਟ ਕੀਤਾ ਕਿ ਠਾਕਰ ਦਲੀਪ ਸਿੰਘ ਹੋਰੀ ਅੱਠ ਸਾਲ ਤੋਂ ਵਿਦੇਸ਼ ਵਿੱਚ ਕਿਉਂ ਰਹਿ ਰਹੇ ਨੇ। ਦੋ ਹਜ਼ਾਰ ਸੋਲਾਂ ਵਿੱਚ ਮਾਤਾ ਚੰਦ ਕੌਰ ਜੀ ਦਾ ਕਤਲ ਹੁੰਦਾ ਗੁਰਦੁਆਰਾ ਸ੍ਰੀ ਭੈਣੀ ਸਾਹਿਬ ਦੇ ਬਾਹਰ, ਉਹਦੇ ਵਿੱਚ ਵੀ, ਔਰ ਉਸ ਤੋਂ ਪਹਿਲਾਂ ਦੋ ਹਜ਼ਾਰ ਪੰਦਰਾਂ ਵਿੱਚ ਜਲੰਧਰ ਵਿਖੇ ਇੱਕ ਬੰਬ ਕਾਂਡ ਹੁੰਦਾ ਹੈ, ਜਿਹਦੇ ਵਿੱਚ ਠਾਕਰ ਦਲੀਪ ਸਿੰਘ ਹੋਰਾਂ ਦਾ ਨਿੱਜੀ ਸੇਵਕ, ਜਿਹਨੂੰ ਅਸੀਂ ਗੜਵਈ ਕਹਿ ਦਿੰਦੇ ਹਾਂ, ਉਹ ਉਹਨਾਂ ਦਾ ਨਿੱਜੀ ਡਰਾਈਵਰ, ਉਹਨਾਂ ਦਾ ਨਿੱਜੀ ਫੋਟੋਗ੍ਰਾਫਰ, ਸਾਰੇ ਉਹਦੇ ਵਿੱਚ ਨਾਮਜ਼ਦ ਨੇ ਔਰ ਅਰੈਸਟ ਕੀਤੇ ਗਏ। ਉਹਨਾਂ ਦਾ ਜਿਹੜਾ ਇੱਕ ਮਹਿੰਗਾ ਸਿੰਘ ਜਿਹੜਾ ਸੈਕਟਰੀ ਸੀ, ਉਹ ਅਜੇ ਵੀ ਭਗੌੜਾ ਹੈ, ਉਹ ਵੀ ਵਿਦੇਸ਼ ਭੱਜਿਆ ਹੋਇਆ। ਉਹ ਇਸ ਘਟਨਾਕ੍ਰਮ ਨੂੰ ਸਾਰੇ ਨੂੰ ਲੈ ਕੇ ਠਾਕਰ ਦਲੀਪ ਸਿੰਘ ਜੀ ਇਹਨਾਂ ਕਾਰਨਾਂ ਕਰਕੇ ਅੱਜ ਉਹ ਵਿਦੇਸ਼ ਵਿੱਚ ਬੈਠੇ ਨੇ। ਅੱਠ ਸਾਲ ਹੋ ਗਏ ਨੇ, ਇੰਡੀਆ ਨਹੀਂ ਆ ਸਕੇ, ਭਾਰਤ ਨਹੀਂ ਆ ਸਕੇ, ਕਿਉਂਕਿ ਸੀਬੀਆਈ ਵੱਲੋਂ ਉਹਨਾਂ ਦੇ ਉੱਤੇ, ਸੀਬੀਆਈ ਨੇ ਪਤਾ ਨਹੀਂ ਕਿੰਨੇ ਸੈਂਕੜੇ ਨੋਟਿਸ ਉਹਨਾਂ ਨੂੰ ਜਾਰੀ ਕੀਤੇ ਨੇ। ਇੰਨੀ ਕਾਰਵਾਈ ਕਰਨ ਤੋਂ ਬਾਅਦ ਸੀਬੀਆਈ ਦੇ ਵੱਲੋਂ ਉਹ ਭਗੌੜੇ ਕਰਾਰ ਦਿੱਤੇ ਗਏ ਨੇ, ਉਹਨਾਂ ਨੂੰ ਅਰੈਸਟ ਵਾਰੰਟ ਉਹਨਾਂ ਦੇ ਜਾਰੀ ਹੋਏ ਹੋਏ ਨੇ। ਲੇਕਿਨ ਉੱਥੇ ਵਿਦੇਸ਼ 'ਚ ਬਹਿੰਦਿਆਂ ਹੋਇਆਂ ਬੈਠ ਕੇ ਵੀ ਸਾਰੇ ਇਸ ਘਟਨਾਕ੍ਰਮ ਨੂੰ, ਸਾਰੇ ਇਸ ਚੀਜ਼ ਨੂੰ ਅੰਜਾਮ ਦੇਣ ਦੇ ਵਿੱਚ ਉਹ ਮਾਹਰ ਨੇ ਔਰ ਉਹਨਾਂ ਦੇ ਇਸ਼ਾਰੇ ਤੇ ਸਾਰਾ ਕੁਝ ਜੋ ਕੁਝ ਵੀ ਹੋਇਆ, ਜੋ ਕੁਝ ਘਟਨਾਕ੍ਰਮ ਵਾਪਰਿਆ ਜੀਵਨ ਨਗਰ ਵਿੱਚ ਗਿਆਰਾਂ ਅਗਸਤ ਨੂੰ। ਉਸ ਦੇ ਬਾਅਦ ਇਹ ਅਫਸੋਸ ਦੀ ਗੱਲ ਹੈ, ਅੱਠ ਲੋਕ ਗੰਭੀਰ ਰੂਪ ਜ਼ਖਮੀ ਹੋਏ ਹੋਣ, ਦੂਸਰੇ ਤਰਫ ਤੋਂ ਕਿਸੇ ਕੋਲ ਕੋਈ ਪੁਲਿਸ ਦੀ ਮੌਜੂਦਗੀ ਵਿੱਚ ਇਹ ਗੋਲੀਆਂ ਚੱਲੀਆਂ। ਪੁਲਿਸ ਇਸ ਗੱਲ ਨੂੰ ਮੰਨਦੀ ਹੈ ਕਿ ਦੂਸਰੇ ਪੱਖ ਕੋਲ ਕਿਸੇ ਕੋਲ ਕੋਈ ਡੰਡਾ ਨਹੀਂ ਸੀ, ਕੋਈ ਹਥਿਆਰ ਨਹੀਂ ਸੀ, ਕੋਈ ਸੋਟਾ ਨਹੀਂ ਸੀ ਹੈਗਾ।
ਅਗਰ ਸਾਡੇ ਅਹ, ਪਕਸ਼ ਵਾਲੇ ਲੋਕਾਂ ਕੋਲ ਕੋਈ ਹਥਿਆਰ ਹੁੰਦਾ, ਕੋਈ ਸੋਟਾ ਡੰਡਾ ਹੁੰਦਾ, ਤਾਂ ਉਹਨਾਂ ਦੇ ਕੋਈ ਚੋਟ ਆਉਂਦੀ। ਕਿਸੇ ਦੇ ਕੋਈ ਚੋਟ ਨਹੀਂ ਆਈ, ਕਿਉਂਕਿ ਇੱਕ ਤਰਫਾ ਫਾਇਰਿੰਗ ਕੀਤੀ ਗਈ ਹੈ ਜੀਵਨ ਨਗਰ ਦੇ ਅੰਦਰ ਜਿਹੜੇ ਡੇਰੇ ਦੇ ਅੰਦਰ ਮੌਜੂਦ ਲੋਕ ਸਨ। ਇੱਕ ਔਰ ਅੱਜ ਵੀ ਉਹ ਲੋਕ ਅਹ, ਪਤਾ ਨਹੀਂ ਕੋਰਟ ਵਿੱਚ ਜ਼ਮਾਨਤਾਂ ਕਰਾਉਣ ਦੇ ਚੱਕਰ ਵਿੱਚ ਤੁਰੇ ਫਿਰਦੇ ਨੇ। ਜ਼ਮਾਨਤਾਂ ਹੋਈਆਂ ਨੇ ਕੁਝ ਲੋਕਾਂ ਦੀਆਂ, ਪਤਾ ਨਹੀਂ ਹੋਈਆਂ ਨੇ ਕਿ ਨਹੀਂ, ਕੈਂਸਲ ਹੋ ਗਈਆਂ ਨੇ, ਪਰ ਸਿਰਸਾ ਪੁਲਿਸ ਦੀ ਵੱਲੋਂ ਜਾਂ ਹਰਿਆਣਾ ਪੁਲਿਸ ਵੱਲੋਂ ਕੋਈ ਗੱਲ ਅਹ, ਇਸ ਦਾ ਨਤੀਜਾ ਸਾਹਮਣੇ ਨਹੀਂ ਆਇਆ ਹੈਗਾ। ਮੈਂ ਪੰਜਾਬ ਦੀ ਪੁਲਿਸ ਦੀ ਵੀ ਗੱਲ ਕਰਾਂਗਾ। ਦੋ ਹਜ਼ਾਰ ਗਿਆਰਾਂ ਵਿੱਚ ਜਿਹੜਾ ਮਰਡਰ ਹੋਇਆ, ਜਿਹਦੇ ਵਿੱਚ ਠਾਕੁਰ ਦਲੀਪ ਸਿੰਘ ਦੀ ਬਾਏ ਨੇਮ ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਹੈ। ਉਸ ਤੋਂ ਬਾਅਦ ਜਲੰਧਰ ਬੰਬ ਕਾਂਡ ਹੁੰਦਾ ਹੈ, ਮਾਤਾ ਚੰਦ ਕੌਰ ਜੀ ਦਾ ਕਤਲ ਹੁੰਦਾ ਹੈ। ਕਿਸੇ ਵੀ ਕੇਸ ਵਿੱਚ ਅਜੇ ਤੱਕ ਇੱਕ ਵੀ ਗ੍ਰਿਫਤਾਰੀ ਨਹੀਂ ਹੋ ਸਕੀ ਹੈਗੀ। ਪੰਜਾਬੀ ਵਿੱਚ ਜੇ ਅਸੀਂ ਪੁਲਿਸ ਦੀ ਨਲਾਇਕੀ ਨਹੀਂ ਕਵਾਂਗੇ ਤੇ ਹੋਰ ਉਸ ਨੂੰ ਕੀ ਕਵਾਂਗੇ? ਇਸੇ ਕਰਕੇ ਇਹਨਾਂ ਲੋਕਾਂ ਨੂੰ ਸ਼ਹਿ ਮਿਲੀ, ਇਹਨਾਂ ਦਾ ਹੌਸਲਾ ਵੱਧਦਾ ਗਿਆ। ਇੱਕ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਦੂਸਰੀ ਘਟਨਾ, ਦੂਸਰੀ ਨੂੰ ਦੇ- ਅੰਜਾਮ ਦੇਣ ਤੋਂ ਬਾਅਦ ਤੀਸਰੀ ਘਟਨਾ, ਤੀਸਰੀ ਨੂੰ ਅੰਜਾਮ ਦੇਣ ਤੋਂ ਬਾਅਦ ਚੌਥੀ ਘਟਨਾ। ਔਰ ਇਹ ਜਿਹੜੀ ਜੀਵਨ ਨਗਰ ਵਿੱਚ ਘਟਨਾ ਵਾਪਰੀ, ਤੁਹਾਡੇ ਸਾਰਿਆਂ ਦੇ ਸਾਹਮਣੇ ਆ, ਪੁਲਿਸ ਦੀ ਮੌਜੂਦਗੀ ਵਿੱਚ, ਔਰ ਪੁਲਿਸ ਦੀ ਗੱਡੀ ਤੇ ਵੀ ਫਾਇਰਿੰਗ ਹੋਈ ਹੈ, ਪੁਲਿਸ ਦੀ ਗੱਡੀ ਵਿੱਚ ਵੀ ਗੋਲੀਆਂ ਲੱਗੀਆਂ ਨੇ। ਪੁਲਿਸ ਨੇ ਅਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਆਪਣੀ ਤਰਫ ਤੋਂ ਉਹਨਾਂ ਦੀ ਕਾਰਵਾਈ ਕਰਨ ਦਾ ਫਰਜ਼ ਬਣਦਾ ਹੈ। ਸਾਡੀ ਰਿਕੁਐਸਟ ਤੇ, ਸਾਡੇ ਅਹ, ਬੇਨਤੀ ਕਰਨ ਤੇ ਕੋਈ ਜੋ ਐਫ ਆਈ ਆਰ ਦਰਜ ਹੋਈ ਹੈ, ਸਾਰੇ ਉਹਦੇ ਵਿੱਚ ਜਿਹੜੇ ਨਾਮਜ਼ਦ ਇਨਸਾਨ ਨੇ, ਮਨੁੱਖ ਨੇ, ਬੰਦੇ ਨੇ, ਭੱਜੇ ਫਿਰਦੇ ਨੇ, ਭਗੌੜੇ ਨੇ। ਕਿਸੇ ਨੂੰ ਪੁਲਿਸ ਨੇ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈਗਾ। ਸਾਨੂੰ ਇਸ ਗੱਲ ਦਾ ਵੀ ਗਿਲਾ ਹੈ, ਸ਼ਿਕਵਾ ਹੈ ਪੁਲਿਸ ਤੇ। ਅਸੀਂ ਕਿਹਦੇ ਕੋਲ ਸ਼ਿਕਵਾ ਜਾਰੀ ਕਰ ਸਕਦੇ ਹਾਂ? ਅਸੀਂ ਅਮ, ਆਜ਼ਾਦ ਹਿੰਦੁਸਤਾਨ ਦੇ ਵਾਸੀ ਹਾਂ, ਅਸੀਂ ਆਜ਼ਾਦ ਭਾਰਤ ਦੇ ਵਾਸੀ ਹਾਂ। ਪੁਲਿਸ ਤੇ ਸਾਡੀ ਪੁਲਿਸ ਤੇ ਸਾਨੂੰ ਆਪ ਸ਼ਿਕਵਾ ਹੈ ਵੀ ਹੁਣ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ।
सर, गोली अंदर से चलाई गई थी क्या?
ਬਿਲਕੁਲ ਜੀ, ਜੀਵਨ ਨਗਰ ਡੇਰੇ ਦੇ ਅੰਦਰੋਂ ਗੋਲੀ ਚੱਲੀ ਹੈ ਜੀ।
सर,
कोई पुलिस से मुलाकात हुई हो, कोई ऐसे
ਰਿਕੁਐਸਟ ਕੀ ਹੈ ਜੀ, ਅਹ ਮਿਲੇ ਆ ਸਭੀ, ਅਹ ਸਾਨੂੰ ਵਿਸ਼ਵਾਸ ਦਿਵਾਉਂਦੇ ਨੇ ਕਿ ਕਾਰਵਾਈ ਕੀਤੀ ਜਾਏਗੀ, ਲੇਕਿਨ ਅਜੇ ਤੱਕ ਕੋਈ ਕਾਰਵਾਈ ਹੋਂਦ ਚ ਨਹੀਂ ਆਈ ਹੈਗੀ ਜੀ।
उन्होंने आरोप लगाए थे, जब उन्होंने प्रेस कॉन्फ्रेंस की थी, तो उन्होंने ये कहा था कि सामने वाले लोग कब्जा करने के लिए आए थे।
ਅਹ ਜਦੋਂ ਕਿਸੇ ਦੀ ਜ਼ਮੀਨ ਤੇ, ਜਾਇਦਾਦ ਤੇ, ਕਿਸੇ ਦੇ ਘਰ ਤੇ ਕਬਜ਼ਾ ਕਰਨ ਜਾਈਏ, ਉਸ ਵੇਲੇ ਬੰਦਾ ਆਪਣੇ ਬੰਦੋਬਸਤ ਨਾਲ ਜਾਂਦਾ ਹੈ, ਹਥਿਆਰਾਂ ਨਾਲ ਲੈਸ ਹੋ ਕੇ ਜਾਂਦਾ ਹੈ, ਕੋਈ ਡੰਡੇ ਲੈ ਕੇ ਜਾਂਦਾ ਹੈ, ਸੋਟੇ ਲੈ ਕੇ ਜਾਂਦਾ ਹੈ, ਕੋਈ ਹਥਿਆਰ ਲੈ ਕੇ ਜਾਂਦਾ ਹੈ। ਲੇਕਿਨ ਪੁਲਿਸ ਦੀਆਂ ਵੀਡੀਓ ਹੈਗੀਆਂ ਨੇ, ਪੁਲਿਸ ਦੀ ਅਹ, ਮੌਜੂਦਗੀ ਵਿੱਚ ਘਟਨਾਕ੍ਰਮ ਵਾਪਰਿਆ। ਪੁਲਿਸ ਇਸ ਗੱਲ ਨੂੰ ਮੰਨਦੀ ਹੈ ਕਿ ਤੁਹਾਡੇ ਪੱਖ ਵਾਲੇ ਕਿਸੇ ਇਨਸਾਨ ਕੋਲ ਕੋਈ ਡੰਡਾ ਨਹੀਂ ਸੀ, ਕੋਈ ਸੋਟਾ ਨਹੀਂ ਸੀ, ਕੋਈ ਹਥਿਆਰ ਨਹੀਂ ਸੀ। ਜੇ ਅਸੀਂ ਕਬਜ਼ਾ ਕਰਨ ਦੀ ਨੀਅਤ ਨਾਲ ਜਾਂਦੇ ਤੇ ਫਿਰ ਅਸੀਂ ਬੰਦੋਬਸਤ ਕਰਕੇ ਜਾਂਦੇ, ਲੇਕਿਨ ਅਸੀਂ ਕਬਜ਼ਾ ਕਰਨ ਦੀ ਨੀਅਤ ਨਾਲ ਨਹੀਂ, ਸਾਡੀ ਆਪਣੀ ਜਗ੍ਹਾ ਹੈਗੀ ਹੈ। ਸਾਡੀ ਆਪਣੀ ਜਗ੍ਹਾ ਦੇ ਉੱਤੇ ਜਿਹੜੇ ਮਜ਼ਦੂਰ ਲੱਗੇ ਹੋਏ ਸਨ ਖਾਦ ਪਾਉਣ ਵਾਸਤੇ, ਉਹਨੂੰ ਸਪਰੇਅ ਕਰਨ ਵਾਸਤੇ, ਅਸੀਂ ਇਸ ਵਾਸਤੇ ਗਏ ਸੀ ਉੱਥੇ।
तो सर, फिर विवाद कैसे पनपा? आप तो खाद लगाने के लिए गए थे।
ਜੀ।
विवाद कैसे पनपा? इतनी सारी संख्या गुरुद्वारे के बाहर कैसे पहुंच गई?
ਕਿਆ ਜੀ?
उन्होंने आरोप लगाया था कि इतने सारे लोग इकट्ठा होके आए थे, तो खाद डालने के लिए चार पांच लोग।
ਨਹੀਂ, ਕੋਈ ਜ਼ਿਆਦਾ ਅਹ, ਵੱਡੀ ਗੈਦਰਿੰਗ ਨਹੀਂ ਸੀ ਹੈਗੀ, ਕੋਈ ਮਤਲਬ ਅਹ, ਵੱਡਾ ਇਕੱਠ ਨਹੀਂ ਸੀ ਹੈਗਾ, ਕੋਈ ਦੋ-
कितने के लोग थे सर आपके को?
ਕੋਈ ਦਸ ਵੀਹ ਲੋਕ ਹੋਣਗੇ ਜੀ।
तो दस बीस लोगों से गोलीबारी करना चाहिए?
ਹਾਂਜੀ।
संख्या तो बात बहुत बड़ी दिखाई दे रही है गोलीबारी।
ਉਹ ਤੋਂ ਬਾਅਦ ਜਦੋਂ ਘਟਨਾਕ੍ਰਮ ਵਾਪਰਿਆ, ਜਦੋਂ ਉਹਨਾਂ ਉਹਨਾਂ ਲੋਕ ਬੰਦਿਆਂ ਨੂੰ
आपके मेंबर की तो बात।
आए हैं सारे।
ਉਹ ਉਹਨਾਂ ਉਹਨਾਂ ਨੂੰ ਉਠਾਉਣ ਵਾਸਤੇ ਆਏ ਜੋ ਘਾਇਲ ਸਨ, ਉੱਥੇ ਪਏ ਉੱਥੇ ਪਏ ਰਹਿ ਗਏ ਜੀ ਜਿਹੜੇ ਜਿਹਨੂੰ।
जो वीडियो वायरल हो रही है सर, जिसमें गोलीबारी दिख रही है, उसमें आपकी संख्या बहुत बड़ी है, उनके अंदर से गुरुद्वारे के अंदर से गोली चल रही है, सारा विवाद बनता है।
ਜੀ ਜੀ ਜੀ
चार पांच दस लोगों से विवाद होना पड़ता है सर।
नहीं, दस बीस मैं मानता हूँ, दस बीस पचास लोग होंगे ज्यादा से ज्यादा, इससे ज्यादा नहीं थे ਹੈਗੇ।
पचास लोग का साथ लगाने के लिए आए थे, पचास
ਹਾਂਜੀ, ਨਹੀਂ,
हाथ डालने के लिए।
लोग कब्जा करने के लिए आए थे।
ਜਿਹੜੇ ਜਿਹੜੇ ਲੋਕ ਫੱਟੜ ਹੋ ਗਏ ਸਨ ਉਹਨਾਂ ਦੀ ਹੈਲਪ ਵਾਸਤੇ ਆਏ, ਉਹਨਾਂ ਨੂੰ ਚੁੱਕਣ ਵਾਸਤੇ ਉਹਨਾਂ ਨੂੰ ਉੱਥੇ ਅੱਧਾ ਘੰਟਾ ਉਹ ਲੋਕ ਪਏ ਰਹੇ ਜਿਹੜੇ ਫੱਟੜ ਹੋ ਗਏ ਸਨ, ਜਿਹੜੇ ਕੁਛ ਨੂੰ ਤਾਂ ਚੁੱਕ ਕੇ ਲੈ ਗਏ, ਕੁਛ ਉੱਥੇ ਪਏ ਰਹੇ, ਉਹਨਾਂ ਨੂੰ ਕੋਈ ਉਠਾਉਣ ਵਾਸਤੇ ਚੁੱਕਣ ਵਾਸਤੇ ਨਹੀਂ ਗਿਆ। ਫਿਰ ਜਦੋਂ ਪਤਾ ਲੱਗਿਆ ਵੀ ਆਹ ਘਟਨਾਕ੍ਰਮ ਵਾਪਰ ਗਿਆ, ਫਿਰ ਉਹਨਾਂ ਨੂੰ ਚੁੱਕਣ ਵਾਸਤੇ ਗਏ, ਜਿਹਨੂੰ ਹੈਲਪ ਵਾਸਤੇ ਗਏ।
उन्होंने ये कहा था
ਸਰ, ਜਦੋਂ ਸਰ ਜਦੋਂ ਮਾਮਲਾ ਪਤਾ ਹੈ ਵੀ ਇੰਨਾ ਪੁਰਾਣਾ ਚੱਲਦਾ ਆ ਰਿਹਾ ਹੈ, ਆਪਾਂ ਨੂੰ ਕਿਸੇ ਨੂੰ ਅਹ, ਗੱਲਬਾਤ ਕਰਨੀ ਚਾਹੀਦੀ ਸੀ। ਸਿੱਧਾ ਜਾ ਕੇ ਆਪਾਂ ਪਾਣੀ ਲਾਉਣ ਹੱਥ ਨਾਲ ਚਲੇ ਜਾਵਾਂਗੇ ਤਾਂ ਅਗਲਾ
ਨਹੀਂ, ਅਸੀਂ ਪੁਲਿਸ ਦੀ ਧਿਆਨ ਵਿੱਚ ਲਿਆਂਦਾ ਸੀ ਜੀ, ਪੁਲਿਸ ਉੱਥੇ ਮੌਜੂਦ ਸੀ, ਪੁਲਿਸ ਸਾਡੀ ਹੈਲਪ ਵਾਸਤੇ ਗਈ, ਪੁਲਿਸ ਦੀ ਮੌਜੂਦਗੀ ਵਿੱਚ ਗੋਲੀਆਂ ਚੱਲੀਆਂ ਨੇ ਉਹਨਾਂ ਦੀ।
ਯਾਨੀ ਪੁਲਿਸ ਨੂੰ ਤੁਸੀਂ ਨਾਲ ਲੈ ਕੇ ਗਏ ਸੀ ਉੱਥੇ?
ਪੁਲਿਸ ਨੂੰ ਇਨਫੋਰਮ ਕੀਤਾ ਹੋਇਆ ਸੀ ਵੀ ਝਗੜੇ ਵਾਲੀ ਜਗ੍ਹਾ ਹੈ, ਸਾਡੀ ਹੈਲਪ ਵਾਸਤੇ ਪੁਲਿਸ ਚਾਹੀਦੀ ਹੈ। ਪੁਲਿਸ ਬਾਅਦ ਵਿੱਚ ਆ ਗਈ ਉੱਥੇ ਜੀ।
ਤੁਸੀਂ ਉਹਨੇ ਆਰੋਪ ਲਾ ਰਹੇ ਸੀ ਨਾ ਕਿ ਪੁਲਿਸ ਉਹਨਾਂ ਨਾਲ ਮਿਲੀ ਹੋਈ ਹੈ, ਉਹ ਕਾਰਵਾਈ
ਹਾਂ, ਮਿਲੀ ਹੋਈ ਹੈ। ਜਦੋਂ ਇੱਕ ਮਹੀਨੇ ਦੇ ਕਰੀਬ ਟਾਈਮ ਬੀਤ ਗਿਆ ਜੀ, ਉਹਨਾਂ ਨੇ ਕਿਸੇ ਪੁਲਿਸ ਨੇ ਕਿਸੇ ਨੂੰ ਗ੍ਰਿਫਤਾਰ ਹੀ ਨਹੀਂ ਕੀਤਾ ਹੈਗਾ। ਫਿਰ ਸਾਡੇ ਮਨ 'ਚ ਤਾਂ ਆਏਗਾ ਹੀ ਵੀ ਪੁਲਿਸ ਮਿਲੀ ਹੋਈ ਹੈ ਜੀ।
क्रॉस केस दोनों तरफ से है, आपकी तरफ से भी और उनकी तरफ से।
ਪੁਲਿਸ ਆਪਣੀ ਕਾਰਵਾਈ ਦੇ ਮੁਤਾਬਕ ਕ੍ਰੋਸ ਕੇਸ ਕਰੇਗੀ ਜਾਂ ਨਹੀਂ ਕਰੇਗੀ ਜੀ, ਉਹ ਤਾਂ ਗੱਲ ਬਾਅਦ ਦੀ। ਉਹ ਕਹਿਣਗੇ ਵੀ ਸਾਡੇ ਤੇ, ਉਹ ਸਾਡੇ ਤੇ ਦੋਸ਼ ਤਾਂ ਲਾਉਣਗੇ ਜੀ ਉਹ।
तो जो एफ आई आर दर्ज है उसमें ये लिखा गया है कि आपके लोग वहां गए थे, सफेद झंडे लगा रहे थे और कब्जा कर रहे थे।
ਨਹੀਂ, ਸਫੇਦ ਝੰਡੇ ਬਿਲਕੁਲ ਉਹ ਸਾਡੀ ਆਪਣੀ ਜ਼ਮੀਨ ਹੈ, ਕੋਈ ਕਬਜ਼ਾ ਕਰਨ ਦੀ ਨੀਅਤ ਨਹੀਂ। ਕਬਜ਼ਾ ਅਗਰ ਅਗਰ ਅਸੀਂ ਡੇਰੇ ਦੇ ਅੰਦਰ ਜਾਂਦੇ, ਡੇਰੇ ਤੇ ਜਾ ਕੇ ਹੱਲਾ ਬੋਲਦੇ, ਕੋਈ ਹਮਲਾ ਕਰਦੇ, ਫਿਰ ਤਾਂ ਕਬਜ਼ੇ ਦੀ ਨੀਅਤ ਹੋ ਸਕਦੀ ਸੀ। ਅਸੀਂ ਤਾਂ ਡੇਰੇ ਤੋਂ ਬਹੁਤ ਪਿੱਛੇ ਰਹੇ ਸੀਗੇ, ਸਾਡਾ ਡੇਰੇ ਤੇ ਜਾਣ ਦਾ ਮਤਲਬ ਹੀ ਕੋਈ ਨਹੀਂ ਸੀ ਹੈਗਾ ਜੀ।
ये जमीन किसकी है सर, आपकी है या डेरे की है?
ਡੇਰੇ ਦੇ ਬੰਦਿਆਂ ਨਾਲ ਗੱਲ ਕਰਨ ਦੀ ਕੋਸ਼ਿਸ਼
ਜ਼ਮੀਨ ਕਿਸੇ ਡੇਰੇ ਦੀ ਨਹੀਂ ਹੈਗੀ ਜੀ। ਜ਼ਮੀਨ ਗੁਰਦੁਆਰਾ ਸ਼੍ਰੀ ਭੈਣੀ ਸਾਹਿਬ ਲੋਹ ਲੰਗਰ ਦੇ ਨਾਂ ਸਤਿਗੁਰੂ ਪ੍ਰਤਾਪ ਸਿੰਘ ਤੋਂ ਲੈ ਕੇ ਜਦੋਂ ਸਤਿਗੁਰੂ ਪ੍ਰਤਾਪ ਸਿੰਘ ਨੇ ਖਰੀਦੀ ਹੈ, ਜ਼ਮੀਨ ਕਿਸੇ ਦੇ ਨਾਂ ਨਿੱਜੀ ਨਹੀਂ ਤਬਦੀਲ ਹੁੰਦੀ। ਜੋ ਗੁਰਗੱਦੀ 'ਤੇ ਵਿਰਾਜਮਾਨ ਹੁੰਦਾ ਉਹ ਆਟੋਮੈਟਿਕ ਉਹਦੇ ਨਾਲ ਤਬਦੀਲ ਹੋ ਜਾਂਦੀ ਹੈ ਵਿਰਾਸਤ।
ਲੇਕਿਨ ਉਹਨਾਂ ਨੇ ਬੜੇ ਡਾਕੂਮੈਂਟਸ ਦਿਖਾਏ ਸੀਗੇ, ਕਾਫੀ ਡਾਕੂਮੈਂਟਸ ਉਹਨਾਂ ਨੇ ਦਿਖਾਏ ਸੀ, ਕਿੰਨਾ ਤੋਂ ਨਾਮ ਅੱਗੇ ਚੱਲਦੀ ਗਈ, ਕਿਵੇਂ ਚੱਲੀ, ਉੱਨੀ ਸੌ ਨੜਿਨਵੇਂ ਦੇ ਆਸ-ਪਾਸ ਦਾ ਕੁਝ ਜ਼ਿਕਰ ਚੱਲਦਾ ਆਇਆ ਸੀਗਾ।
तो सर आप सीधे झंडे लगा
ਡਾਕੂਮੈਂਟ ਉਹਨਾਂ ਨੇ ਕੰਪਲੀਟ ਡਾਕੂਮੈਂਟ ਦਿਖਾਏ ਸੀ, ਕਿੰਨਾ ਨਾਮ ਰਜਿਸਟਰੀ ਹੈ, ਨਾਮ ਇਹ ਹੈ ਸਾਰਾ।
ਡਾਕੂਮੈਂਟ ਦਾ ਮੈਂ ਕਹਿੰਦਾ ਜੀ ਇੰਤਕਾਲ ਜੋ ਹੈ ਕਮਿਸ਼ਨਰ ਹਿਸਾਰ ਨੇ ਸਾਡੇ ਨਾਲ ਕੀਤਾ ਹੋਇਆ ਜੀ। ਅਸੀਂ ਮਾਲਕ ਹਾਂ ਉਸ ਜ਼ਮੀਨ ਦੇ ਅਠਾਸੀ ਕਨਾਲ ਦੇ, ਜਿਸ ਜਗ੍ਹਾ ਦਾ ਵਿਵਾਦ ਦੱਸਣਾ ਚਾਹੁੰਦੇ ਨੇ। ਲੇਕਿਨ ਜਿਸ ਤਰ੍ਹਾਂ ਉਹ ਡਾਕੂਮੈਂਟਸ ਬਣਾਉਂਦੇ ਨੇ, ਕਿਤੇ ਵੀ ਨਾਮਧਾਰੀ ਪੰਥ ਵਿੱਚ ਪੂਰੀ ਸੰਪਰਦਾ ਦੇ ਵਿੱਚ ਕਿਤੇ ਕੋਈ ਸੇਵਾ ਸਮਿਤੀ ਨਹੀਂ ਹੈਗੀ ਜਿਹੜੀ ਇੰਡੀਪੈਂਡੈਂਟ ਕੰਮ ਕਰਦੀ ਹੋਵੇ। ਜੋ ਕੁਝ ਵੀ ਬਣਿਆ ਸਾਡੇ ਮੁੱਖ ਕੇਂਦਰ ਤੋਂ ਆਦੇਸ਼ ਜਾਰੀ ਹੁੰਦਾ, ਮੁੱਖ ਕੇਂਦਰ ਦੇ ਮੁਤਾਬਕ ਹੀ ਸਾਰਾ ਕੁਝ ਹੁੰਦਾ, ਉਹਨਾਂ ਦੇ ਆਦੇਸ਼ ਦੇ ਮੁਤਾਬਕ ਹੀ ਸਾਰੀਆਂ ਕਾਰਵਾਈ ਹੁੰਦੀ ਹੈ। ਇਹਨਾਂ ਨੇ ਆਪਣੇ ਕੁਝ ਮੁੱਠੀ ਭਰ ਲੋਕਾਂ ਨੇ ਕੁਝ ਲੋਕਲ ਬਣਾ ਲਈ, ਉਹ ਕਹਤਾ ਜੀ ਬੇਬੇ ਜੀ ਨੇ ਸਾਡੇ ਨਾਮ ਮਤਲਬ ਗਿਰਵੀ ਰੱਖ ਦਿੱਤੀ ਹੈ। ਇਹਨਾਂ ਲੋਕਾਂ ਨੇ ਜਿਹੜੇ ਲੋਕ ਉੱਥੇ ਬੈਠੇ ਨੇ, ਇਹਨਾਂ ਲੋਕਾਂ ਨੇ ਆਪਣੇ ਘਰਾਂ ਦੀਆਂ ਕਿੰਨੀਆਂ ਕੁ ਜ਼ਮੀਨਾਂ ਸੇਵਾ ਸਮਿਤੀ ਦੇ ਨਾਂ ਲਵਾਤੀਆਂ ਨੇ। ਪਹਿਲਾਂ ਆਪਣੇ ਘਰਾਂ ਦੀਆਂ ਜ਼ਮੀਨਾਂ ਸੇਵਾ ਸਮਿਤੀ ਦੇ ਨਾਂ ਲਵਾਉਣ, ਫਿਰ ਗੁਰਦੁਆਰੇ ਦੀ ਜ਼ਮੀਨ ਨੂੰ ਕਹਿਣ ਵੀ ਹਾਂ ਸਾਨੂੰ ਬੇਬੇ ਜੀ ਨੇ, ਬੇਬੇ ਦਲੀਪ ਕੌਰ ਜੀ ਨੇ ਸਾਡੇ ਨਾਂ ਗਿਰਵੀ ਰੱਖ ਦਿੱਤੀ ਸੀ। ਆਪਣੇ ਘਰਾਂ ਦੀਆਂ ਜ਼ਮੀਨਾਂ ਪਹਿਲਾਂ ਨਾਂ ਲਵਾ ਦੇਣ। ਕਿਸੇ ਦੀ ਜ਼ਮੀਨ ਹੈ, ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ, ਗੁਰਗੱਦੀ ਦੀ ਜ਼ਮੀਨ ਹੈ, ਤੁਸੀਂ ਉਸ ਜ਼ਮੀਨ ਤੇ ਆ ਕੇ ਧਾੜਵੀ ਬਣ ਕੇ ਕਬਜ਼ਾ ਕਰਨਾ ਚਾਹੁੰਦੇ, ਇਸ ਤਰ੍ਹਾਂ ਤਾਂ ਹੋ ਨਹੀਂ ਸਕੇਗਾ, ਕਦੇ ਵੀ ਨਹੀਂ ਹੋ ਸਕੇਗਾ।
ਇਸ ਚੀਜ਼ ਨੂੰ ਲੈ ਕੇ ਪਹਿਲਾਂ ਗੱਲਬਾਤ ਕੀਤੀ ਸਿੱਧਾ ਇਹ ਵਿਵਾਦ ਹੀ ਹੋਇਆ। ਪਹਿਲਾਂ ਵੀ ਗੱਲਬਾਤ ਕੀਤੀ ਗਈ ਸੀ ਜਦੋਂ ਇਹ ਗੱਲ ਵੀ ਹੋਈ ਹੋਈ।
पहले भी विवाद होते रहे जमीन को लेकर सर?
ਪਹਿਲਾਂ ਜੀ ਅਹ, ਇਹ ਤਾਂ ਕਬਜ਼ਾ ਕਰਕੇ ਬੈਠੇ ਹੋਏ ਨੇ ਜੀ। ਪਹਿਲਾਂ ਵੀ ਅਸੀਂ ਇਹਨਾਂ ਕੋਲੋਂ ਪੰਜਾਹ ਏਕੜ ਜ਼ਮੀਨ ਛਡਾਈ ਹੈ ਗੁਰੂ ਘਰ ਦੀ।
तो अभी कब्जा छुड़वाने के लिए?
ਨਹੀਂ, ਕਬਜ਼ਾ ਤਾਂ ਉਹ ਸਾਡੇ ਬੰਦਿਆਂ ਨੇ ਬੀਜੀ ਹੋਈ ਹੈ ਜੀ। ਸ- ਜੋ ਖੇਤੀ ਕਰ ਰਹੇ ਨੇ, ਸਾਡੇ ਬੰਦੇ ਹੀ ਕਰ ਰਹੇ ਨੇ।
गिरदावरी आपके नाम है?
गिरदावरी हमारे नाम है, इंतकाल हमारे नाम है, रजिस्ट्री हमारे नाम है उसकी।
कमिश्नर कोर्ट में भी गए हुए थे?
कमिश्नर कोर्ट ने हमारे हक में फैसला दे दिया है। कमिश्नर कोर्ट हिसार ने हमारे नाम उसका फैसला दिया गया, दे दिया गया।
ਫਿਰ ਫਿਰ ਪ੍ਰਸ਼ਾਸਨ ਖਾਲੀ ਕਿਉਂ ਨਹੀਂ ਕਰਾ ਪਾ ਰਿਹਾ?
कोई एस डी एम कोर्ट में मामला पेंडिंग हुआ आपका
ਹਾਂਜੀ,
ਪ੍ਰਸ਼ਾਸਨ ਖਾਲੀ ਕਿਉਂ ਨਹੀਂ ਕਰਵਾ ਪਾ ਰਿਹਾ?
वही है।
ਪ੍ਰਸ਼ਾਸਨ ਤਾਂ ਖਾਲੀ ਜਿਹੜੇ ਅਹ, ਹੁਣ ਉੱਥੇ ਝੋਨਾ ਲ- ਵਗੈਰਾ ਝੋਨਾ ਵਗੈਰਾ ਲੱਗਿਆ, ਜੋ ਫਸਲ ਬੀਜੀ ਹੋਈ ਹੈ, ਸਾਡੇ ਬੰਦੇ ਨੇ ਬੀਜੀ ਹੋਈ ਹੈ ਜੀ ਉਹ ਤਾਂ।
ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਫੈਸਲਾ ਸਾਡੇ ਹੱਕ 'ਚ ਹੈਗਾ ਹੈ, ਉਸ ਤੋਂ ਬਾਵਜੂਦ ਫਿਰ ਉਹਨਾਂ ਨੂੰ ਖਾਲੀ ਕਰਾ ਦਿੱਤਾ।
ਉਹ ਉਹ ਹਾਂਜੀ, ਨਹੀਂ, ਉਹ ਅਸੀਂ ਹੀ ਬੀਜ ਰਹੇ ਹਾਂ ਜੀ, ਉਹ ਖਾ- ਉਹ ਖਾਲੀ ਹੈ, ਮਤਲਬ ਸਾਡੇ ਬੰਦੇ ਹੀ ਬੀਜ ਰਹੇ ਨੇ, ਅਸੀਂ ਖੇਤੀ ਕਰ ਰਹੇ ਹਾਂ ਉਹ ਜ਼ਮੀਨ ਤੇ।
नहीं जी, अगर आपने मुझे लंबे समय से खेती कर रहे हैं, साल आपके नाम है, किताब भी आपके नाम है, कब्जा आपके पास है, फिर इस जमीन को लेकर विवाद?
ਹਾਂਜੀ ਹਾਂਜੀ ਜੀ। ਜ਼ਮੀਨ ਨੂੰ ਲੈ ਕੇ ਵਿਵਾਦ ਨਹੀਂ ਹੈਗਾ, ਉਹ ਵਿਵਾਦ ਸਿਰਫ ਡੇਰੇ ਨੂੰ ਲੈ ਕੇ ਆ। ਉਹਨਾਂ ਲੋਕਾਂ ਦੇ ਮਨ 'ਚ ਹੈ ਕਿ ਸ- ਸ਼ਾਇਦ ਇਹ ਡੇਰੇ ਨੂੰ ਖਾਲੀ ਕਰਵਾਉਣਾ ਚਾਹੁੰਦੇ ਨੇ, ਡੇਰੇ ਉੱਤੇ ਮਤਲਬ ਹਮਲਾ ਕਰਨਾ ਚਾਹੁੰਦੇ ਨੇ। ਜੇ ਅਸੀਂ ਹਮਲਾ ਕਰਨ ਦੀ ਨੀਅਤ ਨਾਲ ਜਾਂਦੇ, ਫਿਰ ਤਾਂ ਅਸੀਂ ਹਥਿਆਰਬੰਦ ਹੋ ਕੇ ਜਾਂਦੇ। ਸਾਨੂੰ ਲੋੜ, ਸਾਨੂੰ ਕੀ ਲੋੜ ਹੈ?
वो ये कह रहे थे कि आपने फर्जी इंतकाल कराया और दस्तावेज उन्होंने सामने दिए।
ਉਹ ਕਹਿਣੇ ਤੋਂ ਕਹਿਣੇ ਤੋਂ ਬ- ਬਹੁਤ ਕੁਝ ਕਹਿ ਦੇਣਗੇ ਵੀ ਫਰਜ਼ੀ ਕੀਤਾ ਹੈ, ਲੇਕਿਨ ਅਸਲੀਅਤ ਤੋਂ ਅਸਲੀਅਤ ਹੀ ਰਹੇਗੀ ਨਾ। ਉਹ ਉਹ- ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਇਹ ਜ਼ਮੀਨ ਖਰੀਦੀ ਕਿਹਨੇ ਸੀ। ਜਿਹੜੇ ਮੌਜੂਦਾ ਗੱਦੀ ਤੇ ਗੁਰਗੱਦੀ ਤੇ ਵਿਰਾਜਮਾਨ ਨੇ ਸਤਿਗੁਰੂ ਉਦੇ ਸਿੰਘ ਜੀ, ਉਹਨਾਂ ਦੇ ਦਾਦਾ ਸਤਿਗੁਰੂ ਪ੍ਰਤਾਪ ਸਿੰਘ ਨੇ ਖਰੀਦੀ ਸੀ। ਦਾਦੇ ਦੀ ਵਿਰਾਸਤ ਹੀ ਉਹ ਅ, ਗੁਰਗੱਦੀ ਨੂੰ ਆਏਗੀ ਨਾ ਜੀ। ਉਹਨਾਂ ਦੇ ਦਾਦੇ ਤੇ ਖਰੀਦੀ ਨਹੀਂ, ਜਿਨ੍ਹਾਂ ਲੋਕਾਂ ਨੇ ਗੋਲੀਆਂ ਚਲਾਈਆਂ ਨੇ ਉਹਨਾਂ ਦੇ ਦਾਦੇ ਪੜਦਾਦੇ ਨੇ ਖਰੀਦੀ ਨਹੀਂ, ਨਾ ਕਿਸੇ ਦਾਦੀ ਨੇ ਖਰੀਦੀ ਹੈ। ਖਰੀਦੀ ਤਾਂ ਸਤਿਗੁਰੂ ਪ੍ਰਤਾਪ ਸਿੰਘ ਦੀ ਜ਼ਮੀਨ ਹੈ ਜੀ। ਇਸ ਇਲਾਕੇ ਦੇ ਵਿੱਚ ਜਿਹੜੀ ਜ਼ਮੀਨ ਦਾ ਵਿਵਾਦ ਕਰਦੇ ਨੇ, ਸਤਿਗੁਰੂ ਪ੍ਰਤਾਪ ਸਿੰਘ ਤੋਂ ਬਾਅਦ ਸਤਿਗੁਰੂ ਜਗਜੀਤ ਸਿੰਘ ਜੀ, ਸਤਿਗੁਰੂ ਜਗਜੀਤ ਸਿੰਘ ਤੋਂ ਬਾਅਦ ਜਿਹੜੇ ਮੌਜੂਦਾ ਗੱਦੀ ਤੇ ਨੇ, ਕੋਈ ਵੀ ਗੱਦੀ ਤੇ ਵਿਰਾਜਮਾਨ ਹੋਏਗਾ, ਇਹ ਵਿਰਾਸਤ ਗੱਦੀ ਦੇ ਨਾਲ ਚਲੀ ਜਾਏਗੀ।
ਇਸ ਵਿਵਾਦ ਤੋਂ ਬਾਅਦ ਅਹ, ਜੋ ਪਹਿਲਾਂ ਦਲੀਪ ਸਿੰਘ ਜੀ ਸੀ, ਉਹਨਾਂ ਨੇ ਅਪੀਲ ਵੀ ਕੀਤੀ ਸੀ, ਉਹਦੀ ਅਪੀਲ ਨੂੰ ਕਿਵੇਂ ਦੇਖਦੇ ਹੋ?
ਕਿਹੜੀ ਜੀ?
ਜਦੋਂ ਵਿਵਾਦ ਹੋਇਆ ਕਾਨੂੰਨ ਨੂੰ ਲੈ ਕੇ ਪਿਛਲੇ ਲਾਸਟ ਉਸ ਤੋਂ ਬਾਅਦ ਸਤਿਗੁਰੂ ਦਲੀਪ ਸਿੰਘ ਜੀ ਨੇ ਕੁਝ ਬਾਹਰੋਂ ਇੱਕ ਵੀਡੀਓ ਵਾਇਰਲ ਹੋ ਕੇ ਆਈ ਸੀ, ਉਹਨਾਂ ਨੇ ਆਖਿਆ
ਜੀ ਕੀ ਗਿਆ ਜੀ ਉਹਦੇ ਚ?
ਉਹਨਾਂ ਨੇ ਆਖਿਆ ਵੀ ਤੁਸੀਂ ਇਹ ਜ਼ਮੀਨਾਂ ਦੇ ਝਗੜਿਆਂ ਦੇ ਵਿੱਚ ਕਿਉਂ ਪੈਂਦੇ ਹੋ, ਜੋ ਵੀ ਹੈ ਇਹਨਾਂ ਨੂੰ ਦੇ ਕੁਛ ਛੱਡਣ ਦੀ ਉਹਨਾਂ ਦੀ ਅਹ, ਫਿਕਰ ਕਰੋ।
ਸਾਨੂੰ ਅਪੀਲ ਕੀਤੀ ਕਿ ਉਹਨਾਂ ਨੂੰ ਅਪੀਲ ਕੀਤੀ ਜਿਹੜੇ ਬੈਠੇ ਨੇ ਉਹਨਾਂ ਨੂੰ ਕਿਹਾ ਜੀ ਉਹਨਾਂ ਨੇ?
ਇਹ ਵੀਡੀਓ ਵਾਇਰਲ ਹੋਈ ਹੈ, ਸਰ, ਕਲੀਅਰ ਤਾਂ ਥੋੜਾ ਜਿਹਾ ਜਾਣਕਾਰੀ ਨਹੀਂ ਸਮਝ ਪਾ ਰਹੇ ਸੀ ਕੀ ਉਹ ਕਹਿਣਾ ਚਾਹੇ।
ਉਹਨਾਂ ਨੇ ਵੀ ਉਹਨਾਂ ਉਹਨਾਂ ਨੇ ਤਾਂ ਆਪਣੀ ਵੀਡੀਓ 'ਚ ਮੈਂ ਸੁਣੀ ਹੈ ਜੀ ਉਹ ਵੀਡੀਓ, ਉਹਨਾਂ 'ਚ ਕਿਹਾ ਵੀ ਇਹ ਜਿਹੜੀ ਮੈਂ ਸਾਰਾ ਕੁਝ ਛੱਡਤਾ, ਕਹਿੰਦੇ ਮੈਂ ਜੀਵਨ ਨਗਰ ਛੱਡਤਾ। ਛੱਡਿਆ ਤਾਂ ਆਪੇ ਆਪੇ ਗਿਆ ਜਦੋਂ ਅੱਠ ਸਾਲ ਹੋ ਗਏ ਤੁਸੀਂ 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 ਚਲੇ ਗਏ ਹੋ। ਜੇ ਕਹਿਣ ਮਾਤਰ ਛੱਡਣਾ ਨਹੀਂ ਹੁੰਦਾ ਜੀ, ਜਾਂ ਤਾਂ ਛੱਡਣਾ ਫਿਰ ਤਾਂ ਰਿਟਰਨ ਤੁਸੀਂ ਦੇ ਦਿਓ ਜੀ, ਮੈਂ ਮੇਰਾ ਇਸ ਚੀਜ਼ ਨਾਲ ਕੋਈ ਤਲਕਾਤ ਨਹੀਂ, ਮੈਂ ਛੱਡ ਦਿੱਤਾ। ਔਰ ਉਹਨਾਂ ਨੇ ਇਹ ਵੀ ਕਿਹਾ ਵੀ ਇਹ ਜ਼ਮੀਨਾਂ ਜਿਹੜੀਆਂ ਜਾਇਦਾਦਾਂ ਨੇ, ਇਹ ਨਾਮਧਾਰੀ ਸੰਗਤ ਦੀਆਂ ਨੇ। ਸੰਗਤ ਤਾਂ ਫਿਰ ਇੱਕੋ ਹੀ ਹੈ ਜਿਹੜੀ ਹੈੱਡਕੁਆਟਰ ਨਾਲ ਜੁੜੀ ਹੋਏਗੀ। ਚਾਰ ਬੰਦੇ ਇਕੱਠੇ ਹੋ ਕੇ ਸੰਗਤ ਤਾਂ ਹੋ ਨਹੀਂ ਸਕਦੀ ਹੈਗੀ। ਜੋ ਮੁੱਖ ਧਾਰਾ ਨਾਲ ਜੁੜਿਆ ਹੋਏਗਾ, ਜੋ ਗੱਦੀ ਨਾਲ ਜੁੜਿਆ ਹੋਏਗਾ, ਜੋ ਆਪਣੇ ਕੇਂਦਰ ਨਾਲ ਜੁੜਿਆ ਹੋਏਗਾ, ਫਿਰ ਸੰਗਤ ਤਾਂ ਉਹੀ ਹੋਏਗੀ ਨਾ ਜੀ। ਜਦੋਂ ਠਾਕੁਰ ਦਲੀਪ ਸਿੰਘ ਜੀ ਇਹ ਕਹਿ ਰਹੇ ਨੇ, ਫਿਰ ਇਹ ਲੋਕ ਛੱਡ ਦੇਣ, ਸੰਗਤ ਵਾਸਤੇ ਜਗ੍ਹਾ ਛੱਡ ਦੇਣੀ ਚਾਹੀਦੀ ਇਹਨਾਂ ਨੂੰ।
ਤੁਸੀਂ ਕੀ ਕਾਰਵਾਈ ਦੇ
ਅਸੀਂ ਕਾਰਵਾਈ ਦੀ ਮੰਗ ਇਹ ਕਰਦੇ ਹਾਂ ਜੀ, ਪੁਲਿਸ ਪ੍ਰਸ਼ਾਸਨ ਸਾਰੀ ਅਹ, ਹਰਿਆਣਾ ਸਰਕਾਰ ਵੱਲੋਂ ਕੋਲ ਮੰਗ ਕਰਨੇ ਆ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਤੇ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਉਹ ਇਸ ਤਰ੍ਹਾਂ ਸ਼ਰੇਆਮ ਇੱਕ ਮਹੀਨਾ ਹੋ ਗਿਆ ਸਾਰੀ ਇਹ ਘਟਨਾਕ੍ਰਮ ਵਾਪਰੇ ਨੂੰ। ਅਫਸੋਸ ਇਸ ਗੱਲ ਦਾ ਕਿ ਉਹ ਦੋਸ਼ੀ ਅੱਜ ਵੀ ਖੁੱਲ੍ਹੇਆਮ ਫਿਰ ਰਹੇ ਨੇ। ਪਤਾ ਨਹੀਂ ਪੁਲਿਸ ਪ੍ਰਸ਼ਾਸਨ ਇਹ ਚਾਹੁੰਦਾ ਕਿ ਹੋਰ ਕੋਈ ਘਟਨਾ ਵੱਡੀ ਵਾਪਰੇ ਤਾਂ ਫੇਰ ਗ੍ਰਿਫਤਾਰ ਕਰਾਂਗੇ। ਪਤਾ ਨਹੀਂ ਉਹਨਾਂ ਨੂੰ ਕਿਸ ਗੱਲ ਦੀ ਢਿੱਲ ਦੇ ਰਿਹਾ। ਮੈਂ ਇਸ ਤੇ ਬਲੇਮ ਨਹੀਂ ਲਾਣਾ ਚਾਹੁੰਦਾ ਵੀ ਪੁਲਿਸ ਨੇ ਇਹ ਮ- ਮਤਲਬ ਉਹਨਾਂ ਕੋਲੋਂ ਕੁਝ ਲੈ ਲਿਆ ਜਾਂ ਕਿਵੇਂ ਕਰ ਲਿਆ, ਮੈਂ ਇਹ ਗੱਲਾਂ ਨਹੀਂ ਕਰਨੀਆਂ ਚਾਹੁੰਦਾ। ਲੇਕਿਨ ਤੁਹਾਡੇ ਸਭ ਦੇ ਸਾਹਮਣੇ ਆ, ਅਫਸੋਸ ਹੈ ਇਸ ਗੱਲ ਦਾ ਕਿ ਇੱਕ ਮਹੀਨਾ ਬਤੀਤ ਹੋ ਗਿਆ ਲੇਕਿਨ ਦੋਸ਼ੀ ਅਜੇ ਵੀ ਖੁੱਲ੍ਹੇਆਮ ਘੁੰਮ ਰਹੇ। ਔਰ ਤੁਸੀਂ ਉਹਨਾਂ ਫੱਟੜ ਲੋਕਾਂ ਨੂੰ ਵੇਖੋ, ਇੱਕ ਦੀ ਬਾਂਹ ਚਲੀ ਗਈ, ਬਾਂਹ ਕੱਟੀ ਗਈ ਹੈ ਜੀ, ਦੂਸਰੇ ਦੇ ਮਤਲਬ ਇੱਕ ਦੀ ਲੱਤ ਦੇ ਮਤਲਬ ਇੰਨਾ ਨੁਕਸਾਨ ਹੋ ਚੁੱਕਿਆ ਉਹਨਾਂ ਲੋਕਾਂ ਦਾ। ਫਿਰ ਪੁਲਿਸ ਪ੍ਰਸ਼ਾਸਨ ਪ੍ਰਤੀ ਸਾਡੇ ਮਨ 'ਚ ਰੋਸ ਆਏਗਾ ਕਿ ਨਹੀਂ ਆਏਗਾ? ਆਉਣਾ ਵਾਜਬ ਹੈ ਕਿ ਨਹੀਂ, ਆਉਣਾ ਜਾਇਜ਼ ਹੈ ਕਿ ਨਹੀਂ ਜਾਇਜ਼?
ਇਸ ਵਿਵਾਦ ਦੇ ਜ਼ਰੀਏ ਤੁਸੀਂ ਅਹ, ਆਪਣਾ ਸਿੱਖ ਸਮਾਜ ਜੋ ਹੈ ਬੜਾ ਅੱਛਾ ਮੈਸੇਜ ਦਿੰਦਾ ਹੈ, ਲੋਕਾਂ ਨੂੰ ਨਾਲ ਜੋੜ ਰੱਖਣ ਦਾ ਕਰਦਾ ਹੈ। ਕੀ ਅੱਛਾ ਸਮਝਦੇ ਹੋ ਇਸ ਵਿਵਾਦ ਕੀ ਅੱਛਾ ਸੰਦੇਸ਼ ਜਾ ਰਿਹਾ?
ਇਹ ਨਹੀਂ, ਅੱਛਾ ਸੰਦੇਸ਼ ਤੇ ਨਹੀਂ ਜਾਏਗਾ, ਲੇਕਿਨ ਜਿਨ੍ਹਾਂ ਲੋਕਾਂ ਨੇ ਇਹ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਹੈ ਉਹਨਾਂ ਦੇ ਪ੍ਰਤੀ ਲੋਕਾਂ ਵਿੱਚ ਮੈਸੇਜ ਜਾਏਗਾ ਨਾ, ਜਿਨ੍ਹਾਂ ਨੇ ਜਿਨ੍ਹਾਂ ਨੇ ਇਹ ਘਟਨਾਕ੍ਰਮ ਸਾਰਾ ਵਾਪਰਿਆ ਹੈ, ਜਿਨ੍ਹਾਂ ਲੋਕਾਂ ਨੇ ਇਹ ਕੁਝ ਕੀਤਾ ਹੈ, ਉਹਨਾਂ ਨੂੰ ਦੁਰਕਾਰ ਤਾਂ ਸਾਰੇ ਲੋਕੀ ਫਿੱਟੇ ਮੂੰਹ ਤਾਂ ਕਹਿਣਗੇ, ਦੁਰਕਾਰ ਤਾਂ ਪਾਉਣਗੇ ਹੀ, ਉਹਨਾਂ ਨੂੰ ਲਾਹਨਤਾਂ ਤਾਂ ਪਾਉਣਗੇ ਜਿਨ੍ਹਾਂ ਲੋਕਾਂ ਨੇ ਸਾਰੀ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਹੈ।
ਠੀਕ ਹੈ ਜੀ, ਧੰਨਵਾਦ।